ਜਿੱਥੇ ਕਿ ਕਿਸਾਨ Shambhu border ਤੇ ਮੋਰਚਾ ਲਗਾਈ ਬੈਠੇ ਨੇ ਦਿੱਲੀ ਜਾਣ ਲਈ ਤਿਆਰੀਆਂ ਕਰਨ ਲਈ, ਉੱਥੇ ਹੀ ਬਾਕੀ ਕਿਸਾਨ ਜੋ ਕਿ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਪਰ ਅੱਜ ਟੋਲ ਪਲਾਜ਼ੇ ਪੂਰੇ ਪੰਜਾਬ ਦੇ ਬੰਦ ਕੀਤੇ ਹੋਏ ਨੇ। ਅਸੀਂ ਖੜੇ ਹਾਂ ਦਿੱਲੀ ਲੁਧਿਆਣਾ ਨੂੰ ਜੋੜਨ ਵਾਲੇ ਘੁਲਾਲ ਟੋਲ ਪਲਾਜ਼ਾ ਤੇ, ਤੇ ਇੱਥੇ ਹੀ ਕਿਸਾਨਾਂ ਦੀਆਂ ਤਸਵੀਰਾਂ ਵੀ ਦਿਖਾਵਾਂਗੇ ਤੁਹਾਨੂੰ, ਜਿਹੜਾ ਟੋਲ ਪਲਾਜ਼ਾ ਬਿਲਕੁਲ ਬੰਦ ਕੀਤਾ ਹੋਇਆ ਹੈ, ਜਿਸ ਦੇ ਵਿੱਚ ਜਿਹੜਾ ਲੋਕਾਂ ਨੂੰ ਫ੍ਰੀ ਕਰ ਦਿੱਤਾ ਗਿਆ ਹੈ। ਇਹ ਸਰਕਾਰ ਤੇ ਦਬਾਅ ਪਾਉਣ ਲਈ ਕਿਸਾਨਾਂ ਨੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਸ਼ੁਰੂ ਕੰਮ ਕਰ ਦਿੱਤਾ ਹੈ, ਜਿੱਥੇ ਕਿ ਪਹਿਲਾਂ Shambhu border ਤੇ ਬੈਠ ਕੇ ਕਿਸਾਨ ਧਰਨੇ ਤੇ ਬੈਠੇ ਨੇ, ਉਹਨੂੰ ਤੋੜਨ ਲਈ ਜ਼ੋਰ ਲਗਾ ਰਹੇ ਨੇ, ਜਿਹੜਾ ਮੋਦੀ ਸਰਕਾਰ ਵੱਲੋਂ ਬੈਰੀਕੇਡ ਲਗਾਏ ਹੋਏ ਨੇ। ਉੱਥੇ ਹੀ ਅੱਜ ਅਸੀਂ ਇੱਥੇ ਕਿਸਾਨਾਂ ਨਾਲ ਗੱਲਬਾਤ ਕੀ ਕਰਾਂਗੇ ਤੇ ਇਹਨਾਂ ਤੋਂ ਜਾਣਾਂਗੇ ਕਿ ਅਗਲਾ ਕੀ ਰਣਨੀਤੀ ਹੈ ਤੇ 16 ਤਰੀਕ ਨੂੰ ਜਿਹੜੀ ਭਾਰਤ ਬੰਦ ਦਾ ਸੱਦਾ ਵੀ ਦਿੱਤਾ ਹੋਇਆ ਹੈ ਤੇ ਉਹਦੇ ਲਈ ਕੀ ਤਿਆਰੀਆਂ ਕੀਤੀਆਂ ਗਈਆਂ ਨੇ। ਹਾਂਜੀ, ਕੀ ਕਹਿਣਾ ਚਾਹੇਗਾ ਜੀ?
13 ਤਰੀਕ ਨੂੰ ਜਿਹੜੇ ਸਾਡੇ ਭਾਈ ਕੁਝ ਜਥੇਬੰਦੀਆਂ ਵਾਲੇ ਦਿੱਲੀ ਨੂੰ ਜਾ ਰਹੇ ਸੀ, ਜਿਹੜੀਆਂ ਸਾਡੀਆਂ ਜੈਨੂਇਨ ਮੰਗਾਂ ਨੇ, ਸਾਂਝੀਆਂ ਮੰਗਾਂ ਨੇ, ਉਹਦੇ ਲਈ ਹਰਿਆਣਾ ਸਰਕਾਰ ਨੇ ਉਹਨਾਂ ਨੂੰ ਉੱਥੇ ਕਿੱਲ ਲਾ ਕੇ ਰੋਕਿਆ ਤੇ ਤਸ਼ੱਦਦ ਕੀਤਾ। ਕੱਲ੍ਹ ਅਸੀਂ ਐਮਰਜੈਂਸੀ ਮੀਟਿੰਗ ਕਰਕੇ ਸੰਯੁਕਤ ਮੋਰਚੇ ਨੇ ਉਹਦੇ ਵਿਰੋਧ ਵਿੱਚ, ਉਸ ਤਸ਼ੱਦਦ ਦੇ ਵਿਰੋਧ ਵਿੱਚ ਅੱਜ ਅਸੀਂ ਸਾਰੇ ਪੰਜਾਬ ਦੇ ਟੋਲ ਪਲਾਜ਼ੇ 3 ਘੰਟੇ ਲਈ ਫ੍ਰੀ ਕੀਤੇ ਨੇ। ਜੇਕਰ ਸਰਕਾਰ ਹੁਣ ਵੀ ਇਸ ਗੱਲ ਤੋਂ ਕੋਈ ਸਬਕ ਨਹੀਂ ਲੈਂਦੀ ਜਾਂ ਉਹਨਾਂ ਨੂੰ ਇਹ ਲੱਗਦਾ ਸੀ ਜਿਵੇਂ ਪਹਿਲਾਂ ਵੀ ਆਪਸ 'ਚ ਪਟੇ ਹੋਏ ਨੇ, ਸਾਡੇ ਉਹ ਭਾਈ ਨੇ, ਬਿਲਕੁਲ ਅਸੀਂ ਇਕੱਠੇ ਹਾਂ। ਅਸੀਂ ਫਿਰ ਦੁਬਾਰਾ ਮੀਟਿੰਗ ਐਮਰਜੈਂਸੀ ਕੱਲ੍ਹ ਦੇ ਬੰਦ ਤੋਂ ਬਾਅਦ ਐਮਰਜੈਂਸੀ ਮੀਟਿੰਗ ਬੁਲਾ ਕੇ ਫਿਰ ਕੋਈ ਤਕੜਾ ਐਕਸ਼ਨ ਹੋਰ ਵੀ ਦੇ ਸਕਦੇ ਹਾਂ।
ਜਿਵੇਂ ਕਿ ਜਿਹੜੇ ਕਿਸਾਨ ਉੱਥੇ ਤਸ਼ੱਦਦ ਵੀ ਢਾਈ ਜਾ ਰਹੀ ਹੈ, ਉਹਨਾਂ ਤੇ ਗੋਲੀਆਂ ਬਰਸਾਈਆਂ ਜਾ ਰਹੀਆਂ ਨੇ ਤੇ ਨਾਲ ਦੀ ਨਾਲ ਅਥਰੂ ਗੈਸ ਛੱਡੀ ਰਹੀ, ਕਿਵੇਂ ਦੇਖਦੇ ਹੋ ਤੁਸੀਂ?
ਬਹੁਤ ਮਾੜੀ ਗੱਲ ਆ, ਇਹ ਡੈਮੋਕ੍ਰੇਸੀ ਦਾ ਘਾਣ ਆ, ਸਰਕਾਰ ਨੂੰ ਹੱਕ ਨਹੀਂ ਇਸ ਚੀਜ਼ ਦਾ, ਕਿਉਂਕਿ ਅਸੀਂ ਹਰਿਆਣਾ ਸਰਕਾਰ ਨਾਲ ਤਾਂ ਸਾਡਾ ਕੋਈ ਰੌਲਾ ਨਹੀਂ, ਅਸੀਂ ਤਾਂ ਸੜਕ 'ਤੇ ਜੀ ਲੰਘਣਾ ਸੀ, ਜਾ ਕੇ ਦਿੱਲੀ ਮੋਰਚਾ ਲਾਉਣਾ ਸੀ। ਦਿੱਲੀ ਸਰਕਾਰ ਰੋਕਦੀ ਗੱਲ ਕੋਈ ਜਾਇਜ਼ ਲੱਗਦੀ ਸੀ ਵੀ ਚਲੋ ਉਹ ਰੋਕਦੇ ਨੇ ਜਾਂ ਸਾਨੂੰ ਕੋਈ ਜਗ੍ਹਾ ਦਿੰਦੇ ਵੀ ਇਸ ਪਾਸੇ ਜਾਓ, ਜੇ ਨਹੀਂ ਜਾਂਦੇ ਸਾਡੇ ਭਰਾ ਫੇਰ ਗੱਲ ਕੋਈ ਰੋਕਣ ਵਾਲੀ ਜਾਂ ਇਹੋ ਜਿਹੀ ਗੱਲ ਕਰਨ ਦੀ ਜ਼ਰੂਰਤ ਬਣਦੀ ਸੀ। ਅਸੀਂ ਤਾਂ ਇਹਨੂੰ ਡੈਮੋਕ੍ਰੇਸੀ ਦਾ ਘਾਣ ਮੰਨਦੇ ਹਾਂ, ਜਿਹੜੇ ਸਾਡੇ ਬੁਨਿਆਦੀ ਹੱਕ ਨੇ ਜਿਹਦੇ ਮੁਤਾਬਕ ਅਸੀਂ ਐਜੀਟੇਸ਼ਨ ਕਰ ਸਕਦੇ ਹਾਂ, ਉਹਨਾਂ ਨੂੰ ਵੀ ਇਹਨਾਂ ਨੇ ਤਾਂ ਰੋਕਿਆ।
ਜੇ ਸਰਕਾਰ, ਜਿਵੇਂ ਕਿ ਹੁਣ ਤੁਸੀਂ ਵੀ Shambhu border ਤੇ ਜਾਂ ਹੋਰ ਜਾਣ ਦੀਆਂ ਤਿਆਰੀਆਂ ਕਰੋਗੇ, ਜਿਵੇਂ ਬਾਕੀ ਕਿਸਾਨ ਤਾਂ ਉੱਥੇ ਬੈਠੇ ਨੇ, ਘੱਟ ਕਿਸਾਨ ਹੋਣਗੇ, ਜਿਵੇਂ ਪਹਿਲਾਂ ਜ਼ਿਆਦਾ ਸੀ ਤਾਂ Shambhu border ਤੋੜ ਕੇ ਅੱਗੇ ਨਿਕਲ ਗਏ ਸੀ ਤੇ ਹੁਣ ਘੱਟ ਹੋਣ ਦੀ ਵਜ੍ਹਾ ਨਾਲ ਵੀ ਹੋ ਸਕਦਾ ਬਾਕੀ ਜਿਹੜੇ ਸਾਡੇ ਕਿਸਾਨ ਨੇ ਇੱਥੇ ਵੀ ਉਹਨਾਂ ਦਾ ਸਾਥ ਦੇ ਰਹੇ ਨੇ, ਬਾਕੀ ਜਿਹੜੀਆਂ ਯੂਨੀਅਨਾਂ, ਕੀ ਤੁਸੀਂ ਵੀ ਉੱਥੇ ਜਾਏਂਗੇ ਉਹਨਾਂ ਦਾ ਸਾਥ ਦੇਣ ਲਈ?
ਬਿਲਕੁਲ, ਸਾਡੀ ਮੀਟਿੰਗ ਆ 17 ਤਰੀਕ ਨੂੰ, ਅਸੀਂ ਪਹਿਲਾਂ 18 ਤਰੀਕ ਦੀ ਮੀਟਿੰਗ ਆ, ਪਹਿਲਾਂ ਵੀ ਕਰ ਲਾਂਗੇ ਜੇ ਕੋਈ ਉਹਨਾਂ ਨੂੰ ਤਸ਼ੱਦਦ ਕਰਨਗੇ। ਸਾਡੀ ਕੋਈ ਸਹੁੰ ਨਹੀਂ ਖਾਧੀ ਵੀ ਅਸੀਂ ਉੱਥੇ ਜਾਣਾ ਨਹੀਂ। ਅਸੀਂ 12.5 ਮਹੀਨੇ ਪਹਿਲਾਂ ਵੀ ਦਿੱਲੀ ਬੈਠੇ ਰਹੇ ਹਾਂ, ਹੁਣ ਵੀ ਕੋਈ ਇਹੋ ਜਿਹੀ ਗੱਲਬਾਤ ਨਹੀਂ, ਅਸੀਂ ਫੇਰ ਵੀ ਚਲੇ ਜਾਵਾਂਗੇ। ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਵੀ ਸਰਕਾਰ ਨੇ ਇਸ ਗੱਲ ਨੂੰ ਜਿਵੇਂ ਉਹ ਸਾਨੂੰ ਕਦੇ ਖਾਲਿਸਤਾਨੀ ਦੱਸਦੀ ਆ, ਕਦੇ ਇਹ ਦੱਸਦੀ ਆ ਵੀ ਇਹ ਗੁੰਡਾਗਰਦੀ ਕਰਦੇ ਨੇ, ਮਾੜੇ ਅਨਸਰ ਨੇ। ਅਸੀਂ 12.5 ਮਹੀਨੇ ਦਿੱਲੀ ਬੈਠੇ ਰਹੇ ਹਾਂ, ਕਿਸੇ ਦੀ ਧੀ ਭੈਣ ਨੂੰ ਕਦੇ ਕੁਛ ਨਹੀਂ ਕਿਹਾ, ਕੋਈ ਹੋਰ ਕਿਸੇ ਦੀ ਪ੍ਰਾਪਰਟੀ ਨੂੰ ਹੱਥ ਨਹੀਂ ਲਾਇਆ, ਸ਼ਾਂਤਮਈ ਢੰਗ ਨਾਲ ਧਰਨਾ ਕੀਤਾ ਸੀ, ਇਸੇ ਤਰੀਕੇ ਨਾਲ ਹੁਣ ਕਰਨਾ ਸੀ, ਸਾਡੇ ਵੀਰ ਵੀ ਇਸੇ ਤਰੀਕੇ ਨਾਲ ਜਾ ਰਹੇ ਸੀ।
ਜਿੱਥੇ ਕਿ ਜੇ ਕਿਸੇ ਦੇ ਇੱਕ ਮਾੜੀ ਸੱਟ ਵੀ ਲੱਗ ਜਾਵੇ ਤਾਂ ਹਿਊਮਨ ਰਾਈਟਸ ਵਾਲੇ ਆਪਣੇ ਇਹ ਮੁੱਦਾ ਉਠਾ ਲੈਂਦੇ ਨੇ। ਹੁਣ ਨਹੀਂ ਤੁਹਾਨੂੰ ਲੱਗਦਾ ਕਿ ਜਿਹੜਾ ਉੱਥੇ ਸਾਡੇ ਨੌਜਵਾਨ ਜਿਹੜੇ ਭਾਈ ਨੇ ਜਿਹੜੇ ਉੱਥੇ ਨੇ ਉਹਨਾਂ ਤੇ ਤਸ਼ੱਦਦ ਢਾਇਆ ਜਾ ਰਿਹਾ, ਉਹਨਾਂ ਤੇ ਗੋਲੀਆਂ ਬਰਸਾਈਆਂ ਜਾ ਰਹੀਆਂ ਨੇ, ਤੇ ਕੀ ਲੱਗਦਾ ਕਿ ਹਿਊਮਨ ਰਾਈਟਸ ਵਾਲੇ ਜਾਂ ਹੋਰ ਕਿਉਂ ਨਹੀਂ ਬੋਲਦੇ ਹੈਗੇ?
ਅਸਲ ਸਾਰੇ ਸਰਕਾਰ ਦੀਆਂ ਏਜੰਸੀਆਂ ਨੇ, ਹੈ ਨਾ, ਹਿਊਮਨ ਰਾਈਟਸ ਵਾਲੇ ਵੀ ਸਰਕਾਰ ਦੀਆਂ ਨੇ। ਡੈਮੋਕ੍ਰੇਸੀ, ਜਿਹੜਾ ਸਰਕਾਰ ਦੀ ਬੋਲੀ ਬੋਲਦਾ ਉਹ ਤਾਂ ਕੋਈ ਚਾਹੇ ਬਲਾਤਕਾਰ ਕਰੇ, ਕਤਲ ਕਰੇ, ਉਹ ਬਾਹਰ ਫਿਰਦੇ ਨੇ। ਇੱਥੋਂ ਹੀ ਆਪਾਂ ਨੂੰ ਕਲੀਅਰ ਹੋ ਜਾਂਦਾ ਵੀ ਕਿਹੋ ਜਿਹੀ ਡੈਮੋਕ੍ਰੇਸੀ ਆ। ਜਿਹੜਾ ਸਰਕਾਰ ਦੇ ਉਲਟ ਆਪਣੇ ਹੱਕਾਂ ਦੀ ਗੱਲ ਕਰਦਾ ਉਹਨੂੰ ਤਸ਼ੱਦਦ ਕਰਦੇ ਨੇ, ਬੇਸ਼ੱਕ ਉਹ ਸੱਚ ਦੀ ਲੜਾਈ ਲੜਦਾ, ਸਹੀ ਮੰਗਾਂ ਮੰਨਦਾ, ਉਹ 'ਤੇ ਤਸ਼ੱਦਦ ਕਰਦੇ ਨੇ ਉਹਨਾਂ ਲੋਕਾਂ 'ਤੇ।
ਕੀ ਲੱਗਦਾ ਜਿਹੜੇ ਜਿਵੇਂ ਕਿ ਹੁਣ ਉਹਨਾਂ ਨੇ ਪੂਰਾ ਬਾਰਡਰ ਸੀਲ ਕਰਤਾ, ਜਿਵੇਂ ਕਿ ਐਂ ਲੱਗਦਾ ਜਿਵੇਂ ਪਾਕਿਸਤਾਨ ਤੇ ਇੰਡੀਆ ਦਾ ਬਾਰਡਰ ਹੋਵੇ, ਕਿਉਂਕਿ ਸਾਡੇ ਲੋਕਾਂ ਨੂੰ ਹੀ ਨਹੀਂ ਜਿਹੜਾ ਦਿੱਲੀ ਜਾਣ ਦਿੱਤਾ ਜਾ ਰਿਹਾ ਹੈਗਾ।
ਨਹੀਂ, ਇਹ ਤਾਂ ਸਰਕਾਰ ਦੀ ਗਲਤੀ ਆ, ਉਹ ਸਾਨੂੰ ਬੇਗਾਨਗੀ ਦਾ ਅਹਿਸਾਸ ਕਰਾਉਂਦੀ ਆ। ਸਰਕਾਰ ਸਾਨੂੰ ਇਹ ਅਹਿਸਾਸ ਕਰਾਉਂਦੀ ਆ ਵੀ ਤੁਸੀਂ ਸਾਡੇ ਵਿੱਚੋਂ ਹੈ ਨਹੀਂ, ਪਰ ਅਸੀਂ ਭਾਰਤ ਦੇ ਨਾਲ ਸੀਗੇ, ਦੇਸ਼ ਦੇ ਨਾਲ ਸੀ, ਹੁਣ ਵੀ ਦੇਸ਼ ਦੇ ਨਾਲ ਆ, ਡਟ ਕੇ ਰਹਾਂਗੇ। ਇਹ ਜਿਹੜੀਆਂ ਕੋਝੀਆਂ ਚਾਲਾਂ ਨੇ ਜਿਵੇਂ ਸਰਕਾਰ ਦੀਆਂ, ਇਹ ਕਾਮਯਾਬ ਨਹੀਂ ਹੋਣ ਦੇਵਾਂਗੇ।
ਕੱਲ੍ਹ ਦਾ 16 ਤਰੀਕ ਦਾ ਭਾਰਤ ਬੰਦ ਦਾ ਸੱਦਾ ਦਿੱਤਾ, ਇਹਨੂੰ ਕਿਵੇਂ, ਤੁਹਾਡਾ ਕੀ ਪ੍ਰੋਗਰਾਮ ਹੈਗਾ, ਕੀ ਕੀ ਤਿਆਰੀਆਂ ਜਿਹੜੀਆਂ ਆਰੰਭੀਆਂ ਗਈਆਂ?
ਸਾਡੀ ਪੂਰੀ ਤਿਆਰੀ ਆ, ਪੂਰਾ ਭਾਰਤ ਕੱਲ੍ਹ ਨੂੰ ਬੰਦ ਰਹੂਗਾ। ਜਿਹਦੇ ਵਿੱਚ ਬਹੁਤ ਜਥੇਬੰਦੀਆਂ, ਟਰੇਡ ਯੂਨੀਅਨਾਂ, ਪੈਟਰੋਲ ਪੰਪ ਐਸੋਸੀਏਸ਼ਨਾਂ, ਆੜ੍ਹਤੀਆਂ, ਮੰਡੀਆਂ ਤੇ ਹੋਰ ਲਗਭਗ ਸਾਰੀਆਂ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਸਾਰੀਆਂ ਸਾਡੇ ਨਾਲ ਨੇ। ਪੂਰਨ ਬੰਦ ਰਹੂਗਾ ਕੱਲ੍ਹ ਨੂੰ।
ਉੱਥੇ ਹੀ ਸਾਡੇ ਨਾਲ ਹੋਰ ਵੀ ਕਿਸਾਨ ਨੇਤਾ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਨਾਲ ਵੀ ਪੁੱਛਾਂਗੇ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਕਿ ਸਾਡੇ ਜਿਹੜੇ ਕਿਸਾਨ ਨੇ ਬਾਰਡਰਾਂ ਤੇ ਬੈਠੇ ਨੇ ਇਹ ਲੜਾਈ ਲੜਨ ਲਈ ਤੇ ਉੱਥੇ ਉਹਨਾਂ ਤੇ ਤਸ਼ੱਦਦ ਵੀ ਢਾਇਆ ਜਾ ਰਿਹਾ, ਇੱਥੇ ਤੁਸੀਂ ਵੀ ਜਿਹੜਾ ਅੱਜ ਜਾਮ ਲਾਇਆ ਜਾਂ ਜਿਹੜਾ ਹੈਗਾ ਟੋਲ ਪਲਾਜ਼ੇ ਵੀ ਬੰਦ ਕੀਤੇ ਨੇ, ਕੀ ਕहेंਗੇ ਹੋ?
ਇਹਦੇ ਬਾਰੇ ਅਸੀਂ ਤਾਂ ਇਹੀ ਸਰਕਾਰ ਦੀ ਨਿੰਦਿਆ ਹੀ ਕਰਦੇ ਹਾਂ ਵੀ ਇਹ ਬਹੁਤ ਮਾੜੀ ਗੱਲ ਆ, ਸਾਡਾ ਹੱਕ ਆ, ਸਾਡੇ ਹੱਕ ਉੱਤੇ ਛਾਪੇ ਮਾਰ ਰਹੀ ਆ। ਇਹ ਸਾਨੂੰ ਰਸਤਾ ਦੇਣਾ ਸੀ, ਰਸਤੇ 'ਚ 15 ਮਿੰਟ 'ਚ ਲੰਘ ਜਾਣਾ ਸੀ। ਇੱਕ ਪੱਤਰਕਾਰ ਭਾਈਚਾਰੇ ਨੇ ਸਾਡੇ ਇੱਥੇ ਸਵਾਲ ਕਰਿਆ ਸੀ ਸਾਡੇ ਵੀਰ ਨੂੰ ਵੀ ਉੱਧਰ ਇੰਡਸਟਰੀ ਵਾਲੇ ਦਿੱਲੀ ਦੇ ਕਹਿੰਦੇ ਨੇ ਵੀ ਕਿਸਾਨ ਸਾਡਾ ਕੰਮ ਖਰਾਬ ਕਰ ਰਹੇ ਨੇ, ਸਾਡੇ ਫੈਕਟਰੀਆਂ ਖੜ੍ਹ ਰਹੀਆਂ ਨੇ ਵੀ ਸੜਕਾਂ ਬੰਦ ਕਰਕੇ। ਕਿਸਾਨ ਨੇ ਤਾਂ 15 ਨਹੀਂ 20 ਮਿੰਟ 'ਚ ਲੰਘ ਜਾਣਾ ਸੀ, ਪਰ ਸਰਕਾਰ 9 ਤਰੀਕ ਤੋਂ ਰਸਤਾ ਬੰਦ ਕਰੀ ਬੈਠੀ ਆ। ਸਰਕਾਰ ਨਾਲ ਰੋਸ ਕਰਨਾ ਚਾਹੀਦਾ, ਨਾ ਕਿ ਸਾਡੇ ਨਾਲ। ਉਹਨਾਂ ਨੂੰ ਅਸੀਂ ਇਹਨਾਂ ਨਾਲ ਇੰਡਸਟਰੀ ਭਾਈਚਾਰਾ ਸਾਡੇ ਨਾਲ ਖੜ੍ਹਿਆ ਪਹਿਲਾਂ 12 ਮਹੀਨੇ, ਹੁਣ ਵੀ ਅਸੀਂ ਉਹਨਾਂ ਦੇ ਨਾਲ ਆ। ਅਸੀਂ ਇਹਦੀ ਨਿੰਦਿਆ ਕਰਦੇ ਹਾਂ ਜਿਹੜੀ ਸੜਕ ਦੇ ਉੱਤੇ ਗੋਲੇ ਚਲਾਏ ਨੇ, ਕਿੱਲ ਗੱਡੇ ਨੇ, ਜੋ ਵੀ ਕਿਸਾਨਾਂ ਤੇ ਤਸ਼ੱਦਦ ਕਰਿਆ, ਗੋਲੀਆਂ ਚਲਾਈਆਂ ਨੇ, ਡੇਟਾ ਨੰਗੀ ਵਾਲੀ ਇਹਨਾਂ ਨੇ ਅੱਥਰੂ ਗੈਸ ਛੱਡੀ ਆ। ਬਹੁਤ ਘਿਨਾਉਣੀਆਂ ਹਰਕਤਾਂ ਨੇ, ਪੁਰਜ਼ੋਰ ਦੇ ਵਿੱਚ ਨਿੰਦਿਆ ਕਰਦੇ।
ਫਿਰ ਕੱਲ੍ਹ ਦਾ ਜਿਹੜਾ 16 ਤਰੀਕ ਦਾ ਭਾਰਤ ਬੰਦ ਦਾ ਸੱਦਾ ਹੈਗਾ, ਉਹਦੇ ਵਿੱਚ ਕੀ ਕੀ ਬੰਦ ਕੀਤਾ ਜਾ ਰਿਹਾ ਤੁਹਾਡੇ ਵੱਲੋਂ? ਜਿਹੜੇ ਨੈਸ਼ਨਲ ਹਾਈਵੇ ਨੇ ਜਾਂ ਹੋਰ ਨੇ ਉਹਨਾਂ ਤੇ ਵੀ ਬੰਦ ਕੀਤਾ ਜਾਊ ਜਾਂ ਕੀ ਕੀ ਪ੍ਰੋਗਰਾਮ ਹੈਗੇ ਨੇ?
ਨੈਸ਼ਨਲ ਹਾਈ ਸਾਰੇ ਹੀ ਤਕਰੀਬਨ ਬੰਦ ਨੇ। ਇਹਦੇ ਵਿੱਚ ਟ੍ਰੈਫਿਕ ਆ ਜਿਹੜੀ ਉਹ ਸਾਡੀ ਕਿਸਾਨ ਮੋਰਚੇ ਵੱਲੋਂ ਆ ਜਿਹੜੀ 12 ਵਜੇ ਤੋਂ 4 ਵਜੇ ਤਾਈਂ ਆ ਜਿਹੜੀ ਟ੍ਰੈਫਿਕ ਬੰਦ ਕਰਨੀ ਆ। ਉਹ ਜਿਹੜਾ ਦੁਕਾਨਦਾਰੀ ਗ੍ਰਾਮੀਣ ਦੁਕਾਨਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਉਹ ਸਵੇਰ ਤੋਂ 4 ਵਜੇ ਤਾਈਂ ਬੰਦ ਆ। ਸਾਰੀਆਂ ਭਰਾਤਰੀ ਜਥੇਬੰਦੀਆਂ, ਯੂਨੀਅਨਾਂ, ਕੋਈ ਕਰਿਆਨਾ ਯੂਨੀਅਨ ਆ, ਵਕੀਲ ਯੂਨੀਅਨ ਆ, ਕੋਈ ਮਜ਼ਦੂਰ ਯੂਨੀਅਨ ਆ, ਨਰੇਗਾ ਯੂਨੀਅਨ ਆ, ਰੋਡਵੇ ਦਾ ਟੋਟਲ ਚੱਕਾ ਜਾਮ ਆ ਟ੍ਰੈਫਿਕ ਦਾ। ਬਾਕੀ ਡਰਾਈਵਰ ਭਾਈਚਾਰਾ ਵੀ ਸਾਡੇ ਨਾਲ ਆ, ਸਾਰੀਆਂ ਸੰਸਥਾ ਨਾਲ ਨੇ, ਰਲ ਕੇ ਸਾਰਿਆਂ ਦੀ ਅਪੀਲ ਦੇ ਉੱਤੇ ਹੀ ਇਹ ਬੰਦ ਕਰਿਆ।
ਅਸੀਂ ਇੱਥੇ ਘੁਲਾਲ ਟੋਲ ਪਲਾਜ਼ਾ ਤੇ ਖੜੇ ਹਾਂ, ਜਿੱਥੇ ਕਿ ਕਿਸਾਨ ਜਥੇਬੰਦੀਆਂ ਵੱਲੋਂ ਇਹ ਟੋਲ ਪਲਾਜ਼ਾ ਬੰਦ ਕੀਤਾ ਹੈ। ਮੋਦੀ ਦੀ ਇਹ ਨੱਕ ਦੇ ਵਿੱਚ ਦਮ ਲਿਆਉਣ ਲਈ ਜਿਹੜਾ ਇਹਨਾਂ ਨੇ ਟੋਲ ਪਲਾਜ਼ਾ ਬੰਦ ਕੀਤਾ ਹੈ, ਕਿਉਂਕਿ ਇਹਨਾਂ ਦਾ ਕਹਿਣਾ ਹੈ ਜੇ ਅਸੀਂ ਸਰਕਾਰ ਤੇ ਦਬਾਅ ਬਣਾਵਾਂਗੇ ਤਾਂ ਹੀ ਸਰਕਾਰ ਸਾਡੇ ਕਿਸਾਨ ਆਗੂਆਂ ਨੂੰ ਅੱਗੇ ਦਿੱਲੀ ਜਾਣ ਦਿੱਤਾ ਜਾਵੇਗਾ ਤੇ ਸਾਡੀਆਂ ਮੰਗਾਂ ਆਉਣਗੀਆਂ। ਉੱਥੇ ਹੀ ਇਹਨਾਂ ਨੇ 16 ਤਰੀਕ ਭਾਰਤ ਬੰਦ ਦੇ ਸੱਦੇ ਵਿੱਚ ਦੱਸਿਆ ਕਿ 12 ਵਜੇ ਤੋਂ 4 ਵਜੇ ਤੱਕ ਬਿਲਕੁਲ ਹੀ ਅਸੀਂ ਚੱਕਾ ਜਾਮ ਕਰਾਂਗੇ। ਉਸ ਤੋਂ ਬਾਅਦ ਜਿਹੜੀਆਂ ਦੁਕਾਨਾਂ ਜਾਂ ਹੋਰ ਨੇ ਉਹ ਬੰਦ ਰੱਖੀਆਂ ਜਾਣਗੀਆਂ। ਸਾਡੇ ਨਾਲ ਵੱਖੋ ਵੱਖਰੀਆਂ ਟ੍ਰੇਡ ਯੂਨੀਅਨ ਅਤੇ ਕਿਸਾਨ ਯੂਨੀਅਨ ਸਾਡੇ ਨਾਲ ਨੇ। ਹੁਣ ਦੇਖਣਾ ਹੋਵੇਗਾ ਮੋਦੀ ਸਰਕਾਰ ਜਿਹੜੀ ਆ, ਕੇਂਦਰ ਦੀ ਸਰਕਾਰ ਕਦ ਤੱਕ ਜਿਹੜਾ ਇਹ ਕਿਸਾਨਾਂ ਦੇ ਇਹ ਹੱਕਾਂ ਨੂੰ ਦਿੰਦੀ ਹੈ ਤੇ ਉਸ ਤੋਂ ਬਾਅਦ ਜਿਹੜੇ ਕਿਸਾਨ ਆਪਣੇ ਘਰਾਂ ਨੂੰ ਵਾਪਸ ਪਰਤਣਗੇ। ਸਮਰਾਲਾ ਤੋਂ ਵਿਪਨ ਭਾਰਦਵਾਜ, ABP news ਸਾਂਝਾ।